ਬੰਦ ਫਾਟਕ ਥੱਲਿਓਂ ਵਾਹਨ ਕੱਢਣ ਵਾਲੇ ਦੇਖ ਲਵੋ ਆਹ ਵੀਡਿਓ। ਮੌਤ ਨੂੰ ਮਾਸੀ ਆਖਣ ਵਾਲਿਆਂ ਨੂੰ ਸਿੱਧਾ ਹੋ ਗਿਆ ਆਹ ਟ੍ਰੈਫਿਕ ਇੰਚਾਰਜ।
ਅੱਗੇ ਹੋ ਨਾ।
2 ਵਜੇ। ਚਲ, 2 ਵਜੇ ਤੋਂ ਬਾਅਦ ਤੁਸੀਂ ਆ ਗਏ।
ਅੱਗੇ ਲਿਆ।
ਲਿਆਓ।
ਚੱਲ।
ਫੈਂਸੀ ਕਢਵਾਈ ਇੱਥੇ।
ਕਿੱਥੇ? ਉਹ ਨਾ ਓਵਰ ਹਾਈਟ।
ਆਓ ਯਾਰ।
ਇਹ ਫਾਟਕ ਬੰਦ ਹੈ, ਆਸੇ-ਪਾਸੇ ਗੱਡੀਆਂ ਖੜੀਆਂ ਨੇ ਸੜਕ ਤੇ। ਇਹਨਾਂ ਨੂੰ ਇੰਨਾ ਨਹੀਂ ਹੈਗਾ, ਸਿਆਣੇ ਬਿਆਣੇ ਹੈਗੇ ਦੋਨੇ ਬੰਦੇ ਮੇਰੇ ਖਿਆਲ ਹੈਂ। ਤੇ ਥੱਲੋਂ ਦੀ ਕ੍ਰਾਸ ਕਰਕੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਤੇ ਵਿੱਚ ਜਿਹੜੇ ਆ ਇਹ ਕੱਢਣ ਡਏ ਨੇ ਆਪਣਾ ਸਕੂਟਰ, ਮੋਟਰਸਾਈਕਲ। 5 ਮਿੰਟ ਬ੍ਰੇਕ ਨਹੀਂ ਮਾਰ ਸਕਦੇ। ਜੇ ਜ਼ਿਆਦਾ ਕਾਹਲੀ ਹੈ ਤੇ ਉਧਰੋਂ ਦੀ ਚੱਲ ਜਾਓ, ਤਿਬੜੀ ਰੋਡ ਰਾਹੀਂ ਅੰਡਰ ਬ੍ਰਿਜ ਬਣਿਆ ਹੈ, ਉੱਥੋਂ ਦੀ ਲੰਘ ਜਾਓ। ਹੈਂ? ਹੁਣ ਜੇ ਤੁਹਾਡਾ ਚਲਾਨ ਕੀਤਾ, ਫਿਰ ਤੁਹਾਂ ਕਹਿਣਾ ਇਹ ਨੰਬਰ ਪਲੇਟ ਵੇਖ, ਤੂੰ ਮਕੈਨਿਕ ਹੈ। ਤੇ ਜੇ ਤੁਹਾਡਾ ਚਲਾਨ ਕੀਤਾ, ਫਿਰ ਇਹਨਾਂ ਕਹਿਣਾ ਅਸੀਂ ਗਰੀਬ ਬੰਦੇ ਆਂ। ਤੇ ਜੇ ਕੋਈ ਗੱਲਬਾਤ ਹੋ ਗਈ, ਫਿਰ ਇਹਨਾਂ ਕਹਿਣਾ ਪ੍ਰਸ਼ਾਸਨ ਸੁੱਤਾ ਪਿਆ ਆ। ਇਹ ਇਹਨਾਂ ਦਾ ਹਾਲ ਹੈ।